ਹਾਂਜੀ, ਇਹ ਚੌਦ੍ਹਵਾਂ ਓਲੰਪੀਅਨ ਪ੍ਰਿਥੀਪਾਲ ਸਿੰਘ ਹਾਕੀ ਫੈਸਟੀਵਲ ਜੋ ਜਰਖੜ ਖੇਡ ਸਟੇਡੀਅਮ ਵਿਖੇ ਅੱਜ ਸਟਾਰਟ ਹੋਣ ਜਾ ਰਿਹਾ। ਅੱਜ ਚਾਰ ਮਈ ਨੂੰ ਪਹਿਲੇ ਦਿਨ ਓਪਨਿੰਗ ਹੋਏਗੀ ਔਰ ਇਸ ਤੋਂ ਬਾਅਦ ਨੌਂ ਜੂਨ ਨੂੰ ਇਸ ਟੂਰਨਾਮੈਂਟ ਦਾ ਫਾਈਨਲ ਮੁਕਾਬਲਾ ਹੋਵੇਗਾ। ਇਸ ਟੂਰਨਾਮੈਂਟ ਦੇ ਵਿੱਚ ਸੋਲਾਂ ਟੀਮਾਂ ਪਾਰਟੀਸਪੇਟ ਕਰ ਰਹੀਆਂ ਨੇ, ਜਿਹਦੇ ਵਿੱਚ ਅੱਠ ਟੀਮਾਂ ਸੀਨੀਅਰ ਵਰਗ ਦੀਆਂ ਨੇ ਔਰ ਅੱਠ ਟੀਮਾਂ ਸਬ ਜੂਨੀਅਰ ਵਰਗ ਦੀਆਂ ਹੈਗੀਆਂ ਨੇ। ਇਸ ਟੂਰਨਾਮੈਂਟ ਦਾ ਜਿਹੜਾ ਮੁੱਖ ਮਕਸਦ ਆ, ਉਹ ਜਿੱਥੇ ਬੱਚਿਆਂ ਨੂੰ ਹਾਕੀ ਪ੍ਰਤੀ ਪ੍ਰੇਰਿਤ ਕਰਨਾ, ਹਾਕੀ ਦੇ ਨਾਲ ਜੋੜਨਾ, ਉੱਥੇ ਜਿਹੜੇ ਸਾਡੇ ਵੈਟਰਨ ਖਿਡਾਰੀ ਨੇ, ਜਿਹੜੇ ਰਿਟਾਇਰਮੈਂਟ ਲੈ ਚੁੱਕੇ ਨੇ, ਕਿਉਂਕਿ ਇਹਦੇ ਵਿੱਚ ਅਬਵ ਪੈਂਤੀ ਵੀ ਪਲੇਅਰ ਖੇਡ ਰਹੇ ਨੇ, ਤੇ ਉਹਨਾਂ ਨੂੰ ਵੀ ਹਾਕੀ ਦੇ ਨਾਲ ਜੋੜੀ ਰੱਖਣਾ ਹੈਗਾ ਵਾ ਔਰ ਅਸੀਂ ਇਸ ਮਕਸਦ ਦੇ ਵਿੱਚ ਬਹੁਤ ਕਾਮਯਾਬ ਵੀ ਹੋਏ ਹੈਗੇ ਆ। ਇੱਥੇ ਇੰਡੀਆ ਲੈਵਲ ਦੇ ਸਾਰੇ ਪਲੇਅਰ ਸੀਨੀਅਰ ਵਰਗ ਦੇ ਵਿੱਚ ਖੇਡ ਜਾਂਦੇ ਜਾਂਦੇ ਨੇ ਔਰ ਬੜੀ ਵਧੀਆ ਹਾਕੀ ਹੁੰਦੀ ਹੈ। ਹੁਣ ਤੁਸੀਂ ਦੇਖੋਗੇ ਸੀਨੀਅਰ ਵਰਗ ਦਾ ਮੈਚ ਹੋ ਰਿਹਾ ਵਾ ਇਸ ਆਪਣਾ ਸਮਰਾਲਾ ਤੇ ਮੇਰਾ ਖਿਆਲ ਆ ਰਾਮਪੁਰ ਦੀਆਂ ਟੀਮਾਂ ਦੇ ਵਿੱਚ। ਇਹ ਪਹਿਲਾ ਇੱਕ ਪਿੰਡਾਂ ਦੇ ਵਿੱਚ ਐਸਟ੍ਰੋ ਟਰਫ ਹੈਗਾ ਜਿਹੜਾ ਸੈਵਨ ਏ ਸਾਈਡ ਆ, ਜਿੱਥੇ ਇੰਨੀ ਵਧੀਆ, ਇੰਨੀ ਤੇਜ਼ ਤਰਾਰ ਹਾਕੀ ਚੱਲਦੀ ਹੈ। ਬਿਲਕੁਲ ਤੁਸੀਂ ਸਹੀ ਕਿਹਾ ਵੀ ਆਈ ਪੀ ਐਲ ਦੀ ਤਰਜ਼ ਦੇ ਉੱਤੇ ਹੀ ਹੋ ਰਿਹਾ ਵਾ ਔਰ ਇਹਦਾ ਦਿਨੋਂ ਦਿਨ ਰੋਮਾਂਚ ਵੱਧਦਾ ਜਾਏਗਾ, ਕਿਉਂਕਿ ਇੱਕ ਮਹੀਨਾ ਇਹ ਚੱਲਣਾ ਵਾ। ਜਿਵੇਂ ਵੋਟਾਂ ਦਾ ਮਾਹੌਲ ਭਖਿਆ ਹੋਇਆ ਵਾ, ਇਹ ਜਰਖੜ ਦੇ ਵਿੱਚ ਹਾਕੀ ਦਾ ਮਾਹੌਲ ਵੀ ਬਹੁਤ ਵੱਡੇ ਪੱਧਰ ਤੇ ਭਖ ਜਾਣਾ ਵਾ। ਔਰ ਜਿਹੜੀਆਂ ਇਸ ਹਰ ਪਲੇਅਰ ਦੇ ਵਿੱਚ ਅਸੀਂ ਹੀਰੋ ਆਫ the match ਦੇ ਰਹੇ ਹਾਂ। ਪਲੇਅਰਾਂ ਨੂੰ ਅਸੀਂ ਡਾਬਰ ਦਾ ਚਮਨਪ੍ਰਾਸ਼ ਆ, ਉਹਨੂੰ ਯਾਦਗਾਰੀ ਟਰੋਫੀ ਆ, ਉਹਨੂੰ ਕੋਈ ਨਾ ਕੋਈ ਹੋਰ ਗਿਫਟ ਦੇ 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 ਰਹੇ ਹਾਂ ਤਾਂ ਜੋ ਬੱਚੇ ਜੁੜੇ ਜੁੜੇ ਰਹਿਣ ਹਾਕੀ ਦੇ ਵਿੱਚ। ਔਰ ਮੇਰਾ ਖਿਆਲ ਵੀ ਜੇ ਇੱਦਾਂ ਦਾ ਐਫਰਟਸ ਹਰ ਪਿੰਡ 'ਚ ਹੋਵੇ ਔਰ ਪੰਜਾਬ 'ਚ ਡਰੱਗ ਦੀ ਸਮੱਸਿਆ ਆਪਦੇ ਆਪ ਖਤਮ ਹੋ ਜਾਏਗੀ। ਔਰ ਸਭ ਤੋਂ ਵੱਡੀ ਗੱਲ ਹੈ, ਦੇਖੋ ਫਲੱਡ ਲਾਈਟਾਂ ਦੀ ਰੋਸ਼ਨੀ, ਔਰ ਕਿਹੜੇ ਪਿੰਡ ਦੇ ਵਿੱਚ ਫਲੱਡ ਲਾਈਟਾਂ ਹੈਗੀਆਂ ਨੇ? ਜਦੋਂ ਇੱਦਾਂ ਦੀਆਂ ਫੈਸਿਲਿਟੀਆਂ ਮਿਲਣਗੀਆਂ, ਸਾਨੂੰ ਤਾਂ ਇੱਦਾਂ ਦੀ ਕੋਈ ਸਹੂਲਤ ਕਦੇ ਮਿਲੀ ਨਹੀਂ ਹੈਗੀ, ਪਰ ਜਿਹੜੇ ਅੱਜ ਦੇ ਮਾਡਰਨ ਬੱਚੇ ਨੇ, ਉਹਨਾਂ ਨੂੰ ਇੱਦਾਂ ਦੀ ਮਾਡਰਨ ਸਹੂਲਤ ਮਿਲ ਗਈ ਆ। ਇਸ ਤੋਂ ਵੱਧ ਹੋਰ ਅਸੀਂ ਆਪਾਂ ਕੀ ਕਰ ਸਕਦੇ ਹੈਗੇ? ਸਾਡੀ ਜਿੰਨੀ ਵੀ ਮਾਤਾ ਸਾਹਿਬ ਕੌਰ ਸਪੋਰਟਸ ਚੈਰੀਟੇਬਲ ਟਰਸਟ ਆ, ਉਹਦੇ ਜਿੰਨੇ ਮੈਂਬਰ ਨੇ, ਸਾਡੇ ਚੇਅਰਮੈਨ ਨਰਿੰਦਰਪਾਲ ਸਿੰਘ ਸਿੱਧੂ ਨੇ, ਪ੍ਰਧਾਨ ਐਡਵੋਕੇਟ ਹਰਕਮਲ ਸਿੰਘ ਹੈਗੇ ਨੇ ਤੇ ਹੋਰ ਜਿੰਨੇ ਵੀ ਸਾਡੇ ਬੈਠੇ ਨੇ ਉੱਪਰ ਜਿਹੜੇ ਪਤਵੰਤੇ, ਭਾਈ ਹਰਦੀਪ ਸਿੰਘ ਸੈਣੀ ਰੇਲਵੇ ਜਿਹੜੇ ਅੰਤਰਰਾਸ਼ਟਰੀ ਵੇਟ ਲਿਫਟਰ ਹੈਗੇ ਨੇ, ਪ੍ਰੋਫੈਸਰ ਰਜਿੰਦਰ ਸਿੰਘ ਹੈਗੇ ਨੇ, ਸਰਪੰਚ ਬਲਵਿੰਦਰ ਸਿੰਘ ਮਹਿਮੂਦਪੁਰ ਹੈਗਾ ਔਰ ਸਾਡੇ ਬਹੁਤ ਹੀ ਉੱਘੇ ਨਾਮੀ ਇੰਡਸਟਰੀਲਿਸਟ ਅੱਜ ਆਏ ਨੇ ਸੰਜੂ ਧੀਰ ਜੀ, ਔਰ ਉਹਨਾਂ ਨੇ ਵਾਅਦਾ ਕੀਤਾ ਸਾਡੇ ਨਾਲ ਵੀ ਮੈਂ ਦੋ ਲੱਖ ਰੁਪਏ ਜਰਖੜ ਹਾਕੀ ਅਕੈਡਮੀ ਨੂੰ ਹਰ ਸਾਲ ਦਿਆ ਕਰਾਂਗਾ। ਤੇ ਇਸ ਤੋਂ ਹੁਣ ਦਾਨੀ ਸੱਜਣਾ ਦਾ ਅਸੀਂ ਕੀ ਕਰ ਸਕਦੇ ਹਾਂ? ਦੀਪੂ ਘਈ ਜੀ ਹੈਗੇ ਨੇ, ਬੜੇ ਪਤਵੰਤੇ ਆਏ ਨੇ, ਬੜਾ ਸਾਨੂੰ ਵੀ ਆਨਰ ਹੋ ਰਿਹਾ। ਔਰ ਜੇ ਜਰਖੜ ਸਟੇਡੀਅਮ ਜਾਂ ਜਰਖੜ ਅਕੈਡਮੀ ਜਿੰਨਾ ਵੀ ਬਣਿਆ, ਫਰੈਂਡਲੀ ਸਰਕਲ ਤੋਂ ਆ, ਕਮਿਊਨਿਟੀ ਐਫਰਟ ਦੇ ਨਾਲ ਆ ਔਰ ਲੋਕਾਂ ਦੇ ਸਹਿਯੋਗ ਨਾਲ ਹੀ ਹੈਗਾ, ਕਿਉਂਕਿ ਇੱਥੇ ਦੇ ਸਰਕਾਰਾਂ ਦਾ ਸਹਿਯੋਗ ਹਮੇਸ਼ਾ ਹੀ ਨਾ ਮਾਤਰ ਰਿਹਾ ਵਾ। ਔਰ ਜਿਹੜਾ ਇਨ ਇਹੋ ਜਿਹੇ ਦਾਨੀ ਸ- ਸੱਜਣ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਹੱਕ ਖੇਡਾਂ ਦਾ ਵੱਡਾ ਜੱਗ ਚੱਲਦਾ ਹੈਗਾ। ਉਹਨਾਂ ਦੀ ਬਦੌਲਤ ਹੀ ਹੁਣ ਜਿਹੜਾ ਆਹ ਜੱਗ ਲੱਗਿਆ ਹੋਇਆ ਵਾ, ਚੱਲ ਰਿਹਾ।
ਖੇਡਾਂ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਕਿੰਨੀ ਕੁ ਜ਼ਰੂਰੀ ਨੇ?
ਖੇਡਾਂ ਤੋਂ ਬਿਨਾਂ ਤਾਂ ਜ਼ਿੰਦਗੀ ਹੀ ਹੈ ਨਹੀਂ ਗੀ। ਜ਼ਿੰਦਗੀ ਵੀ ਖੇਡਾਂ ਨੇ, ਕਿਉਂਕਿ ਸਭ ਤੋਂ ਵੱਡੀ ਐਜੂਕੇਸ਼ਨ ਆ। ਜਿਸ ਬੰਦੇ ਕੋਲ ਐਜੂਕੇਸ਼ਨ, ਉਹਨੂੰ ਖੇਡਾਂ ਵੀ ਜ਼ਰੂਰੀ ਹੋਣੀ ਤੇ ਜਿਹੜਾ ਖੇਡਾਂ 'ਚ ਜਾਊਗਾ, ਗਰਾਊਂਡ 'ਚ ਜਾਊਗਾ, ਉਹੀ ਬੰਦਾ ਤੰਦਰੁਸਤ ਰਹੂਗਾ। ਜਿਹੜਾ ਬੰਦਾ ਖੇਡਾਂ ਨਾਲ ਜੁੜ ਗਿਆ ਤਾਂ ਮੇਰਾ ਖਿਆਲ ਉਸ ਸਮਾਜ ਦੇ ਵਿੱਚ ਹਸਪਤਾਲਾਂ ਦੀ ਲੋੜ ਨਹੀਂ ਹੈਗੀ, ਡਾਕਟਰਾਂ ਦੀ ਲੋੜ ਨਹੀਂ ਹੈਗੀ। ਤੇ ਜਦੋਂ ਸਮਾਜ ਤੰਦਰੁਸਤ, ਸਮਾਜ ਦੀ ਸਿਰਜਣਾ ਹੀ ਹੋ ਗਈ, ਅਸੀਂ ਫਿਰ ਦਵਾਈਆਂ ਤੋਂ ਕੀ ਲੈਣਾ, ਡਾਕਟਰਾਂ ਤੋਂ ਕੀ ਲੈਣਾ, ਹਸਪਤਾਲਾਂ ਤੋਂ ਕੀ ਲੈਣਾ ਵਾ? ਇਸ ਕਰਕੇ ਹਰ, ਮੈਂ ਕਹਿੰਦਾ, ਬੰਦੇ ਨੂੰ ਖੇ- ਅਹ ਖੇਡਾਂ ਖੇਡਣੀਆਂ ਚਾਹੀਦੀਆਂ ਨੇ। ਤੁਸੀਂ ਅਮ, ਵੱਡੇ ਮੁਲਕਾਂ 'ਚ ਜਾਓ, ਮੈਂ ਜਾਂਦਾ ਰਹਿੰਦਾ, ਆਸਟ੍ਰੇਲੀਆ ਗਿਆ, ਅਮਰੀਕਾ ਗਿਆ ਵਾਂ, ਉੱਥੇ ਚਾ- ਭਾਵੇਂ ਕੋਈ ਡਾਕਟਰ ਆ, ਭਾਵੇਂ ਕੋਈ ਵਕੀਲ ਆ, ਭਾਵੇਂ ਕੋਈ ਪ੍ਰੋਫੈਸਰ ਆ, ਪਰ ਖੇਡ ਨਾਲ ਜ਼ਰੂਰ ਜ਼ਰੂਰ ਜੁੜਿਆ ਹੋਇਆ ਵਾ। ਤੇ ਕੋਈ as a coach, as a organiser, as a player ਆਪਦਾ ਬੜਾ ਵਧੀਆ ਭੂਮਿਕਾ ਨਿਭਾ ਰਹੇ ਨੇ। ਪਰ ਸਾਡਾ ਹੀ ਮੁਲਕ ਆ ਇੱਕ ਜਿਹੜਾ ਅ, ਖੇਡਾਂ ਤੋਂ ਪਰੇ ਨੂੰ ਭੱਜਦਾ ਹੈਗਾ ਵਾ, ਤੇ ਸਾਨੂੰ ਤਾਂ ਮੋਬਾ- ਬੱਚਿਆਂ ਨੂੰ ਮੋਬਾਈਲ ਨੇ ਖਾ ਲਿਆ। ਜੇ ਅਸੀਂ ਵੱਧ ਤੋਂ ਵੱਧ ਐਫਰਟ ਕਰਾਂਗੇ, ਉਪਰਾਲੇ ਕਰਾਂਗੇ, ਤੇ ਤਾਂ ਮੇਰਾ ਖਿਆਲ ਆ ਮੋਬਾਈਲ ਤੋਂ, ਡਰੱਗ ਤੋਂ, ਹੋਰ ਜਿੰਨੀਆਂ ਮਾੜੀਆਂ ਕੁਰਹਿਤਾਂ ਨੇ, ਉਹਨਾਂ ਤੋਂ ਖਹਿੜਾ ਛੁੱਟ ਕੇ ਲੋਕ ਇੱਧਰ ਨੂੰ ਜੁੜਨੇ ਚਾਹੀਦੇ ਤੇ ਅ, ਔਰ ਜੁੜ ਰਹੇ ਨੇ ਜਰਖੜ ਦੇ ਵਿੱਚ। ਗੱਲ ਤਾਂ ਸਰਕਾਰਾਂ ਨੂੰ ਆ, ਸਰਕਾਰਾਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ। ਕੋਈ ਵੀ ਕਿਸੇ ਸਰਕਾਰ ਆਉਂਦੀ ਆ ਤੇ ਨੰਬਰ ਦੋ, ਹਰ ਪਿੰਡ ਦੇ ਵਿੱਚ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਐਨ ਜੀ ਓ ਨੇ, ਖੇਡ ਕਲੱਬਾਂ ਨੇ, ਉਹਨਾਂ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ। ਤੇ ਫਿਰ ਅ, ਜਿੰਨੀਆਂ ਵੀ ਹੋਰ ਜਿਹੜੇ ਐਨ ਆਰ I ਵੀਰ ਨੇ, ਤੇ ਉਹਨਾਂ ਨੂੰ ਉਚੇਚੇ ਤੌਰ ਤੇ ਜੇ ਉਹ ਵਾਕਈ ਚਾਹੁੰਦੇ ਆ ਪੰਜਾਬ ਦਾ ਭਲਾ ਔਰ ਪੰਜਾਬ ਦੀ ਸਪੋਰਟਸ ਨੂੰ ਪ੍ਰਫੁੱਲਤ ਕਰਨਾ, ਉਹ ਵੱਡੇ ਵੱਡੇ ਬੋਰਡ ਬੋਰਡਾਂ ਨਾਲ ਨਹੀਂ ਗੱਲ ਬਣਨੀ ਹੈਗੀ ਵੀ ਵੱਡੇ ਵੱਡੇ ਬੋਰਡਾਂ ਦੇ ਉਹਦੀ ਫੋਟੋ ਲਾਤੀਆਂ। ਗਰਾਊਂਡਾਂ ਦੇ ਵਿੱਚ ਸ- ਜਿਹੜੀ ਰੈਗੂਲਰ ਸਪੋਰਟਸ ਐਕਟੀਵਿਟੀ ਕਰਨ। ਜਿਸ ਪਿੰਡ ਦੇ ਵਿੱਚ ਰੈਗੂਲਰ ਐਕਟੀਵਿਟੀ ਹੋ ਗਈ ਤਾਂ ਉੱਥੇ ਮੇਰਾ ਖਿਆਲ ਨਹੀਂ ਹੈਗਾ ਉੱਥੇ ਖੇਡ ਕਲਚਰ ਆਪਦੇ ਵੀ ਇੰਨਾ ਮਜ਼ਬੂਤ ਹੋ ਜਾਊਗਾ, ਬਾਕੀ ਸਾਰੇ ਮਾੜੇ ਕੰਮ ਮਗਰ ਪੈ ਜਾਣਗੇ।
ਹੁਣ ਤੱਕ ਤਾਂ ਲਗਭਗ ਖੇਡਾਂ ਦੇ ਮੌਕੇ ਲੱਗੀ ਆ, ਹਾਕੀ ਦੀ ਗੱਲ ਕਰਦੇ ਹਾਂ, ਹਾਕੀ ਦੀ ਸੇਵਾ ਲੱਗਦਾ ਸਾਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ, ਖੇਡਾਂ ਨੂੰ ਪ੍ਰਫੁੱਲਤ ਕਰਨਾ ਚਾਹੀਦਾ?
ਬਿਲਕੁਲ ਜੀ, ਮੈਂ ਤਾਂ ਪਹਿਲਾਂ ਕਹਿ ਚੁੱਕਿਆ ਉਪਰਾਲੇ ਕਰਨੇ। ਜਰਖੜ ਅਕੈਡਮੀ ਦੇ ਰਿਜ਼ਲਟ ਬੋਲਦੇ ਨੇ। ਜਰਖੜ ਅਕੈਡਮੀ ਨੇ ਤਿੰਨ ਸੌ ਬੱਚਾ ਅ, ਸਕੂਲ ਜਾਂ ਆਲ ਇੰਡੀਆ ਇੰਟਰਵਰਸਿਟੀ ਲੈਵਲ ਤੇ ਖੇਡ ਗਿਆ ਤੇ ਚਾਲੀ ਬੱਚਿਆਂ ਤੋਂ ਵੱਧ ਜੋਬਾਂ ਤੇ ਨੇ, ਸਰਕਾਰੀ ਜੋਬਾਂ ਤੇ, ਔਰ ਵੀਹ ਪੱਚੀ ਬੱਚੇ ਸਾਡੇ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਹੋਰ ਬਾਹਰ- ਬਾਹਰਲੇ ਮੁਲਕਾਂ 'ਚ ਸੈਟਲ ਹੋ ਗਏ।
ਮਿੱਟੀ ਆ ਜਿੱਥੇ ਬਹੁਤ ਓਲੰਪੀਅਨ ਖੇਡ ਚੁੱਕੇ ਨੇ।
ਸਾਰੇ ਓਲੰਪੀਅਨ ਖੇਡ ਚੁੱਕੇ ਨੇ, ਬਹੁਤੇ ਨਹੀਂ, ਬਹੁਤ ਸਾਰੇ ਖੇਡ ਚੁੱਕੇ ਨੇ। ਇਹ ਤਾਂ ਕੋਈ ਜਪ ਤਪ ਵਾਲੀ ਧਰਤੀ ਆ, ਕਿਸੇ ਨੇ ਕੋਈ ਤਪ ਕੀਤਾ ਹੋਇਆ ਇੱਥੇ ਖੇਡਾਂ ਦਾ ਵੀ ਜਿਹੜਾ ਐਡਾ ਵੱਡਾ ਖੇਡਾਂ ਦਾ। ਔਰ ਇਹ ਨਹੀਂ ਹੈਗਾ ਇੱਥੇ ਵੀ ਇੱਕ ਟੂਰਨਾਮੈਂਟ ਹੋ ਗਿਆ, ਸਾਲ ਦੇ ਵਿੱਚ ਚਾਰ ਪੰਜ ਟੂਰਨਾਮੈਂਟ ਹੁੰਦੇ ਨੇ, ਸਰਕਾਰੀ ਟੂਰਨਾਮੈਂਟ ਹੁੰਦੇ ਨੇ, ਸਕੂਲਾਂ ਦੇ ਟੂਰਨਾਮੈਂਟ ਹੁੰਦੇ ਨੇ, ਸਾਡੇ ਪ੍ਰਾਈਵੇਟ ਟੂਰਨਾਮੈਂਟ ਹੁੰਦੇ ਨੇ, ਹਾਕੀ ਲੀਗ ਚੱਲਦੀ ਆ, ਮੇਨ ਖੇਡਾਂ ਹੁੰਦੀਆਂ ਨੇ, ਇਹ ਬੜਾ ਵਧੀਆ ਹੁੰਦਾ ਹੈ। ਤੇ ਇਸ ਤੋਂ ਮੈਂ ਤਾਂ ਕਰਮ ਵਾਲੀ ਧਰਤੀ ਹੀ ਨਹੀਂ ਹੈਗੀ ਜਿਹਨੇ ਸਾਨੂੰ ਇੰਨਾ ਇੰਨਾ ਕੁ ਦੇਤਾ, ਸਾਨੂੰ ਐਡੀ ਵੱਡੀ ਪਹਿਚਾਣ ਦਿੱਤੀ, ਜਰਖੜ ਦਾ ਐਡਾ ਵੱਡਾ ਨਾਮ ਦੁਨੀਆ ਦੇ ਵਿੱਚ ਪੈਦਾ ਕਰ ਦਿੱਤਾ। Thank you ਜੀ, ਮਿਹਰਬਾਨੀ।